ਹੈਲੋ ਜੀ, ਸਤਿ ਸ਼੍ਰੀ ਅਕਾਲ। ਮੇਰੇ ਚੈਨਲ ਤੇ ਤੁਹਾਡਾ ਸਵਾਗਤ ਹੈ। ਮੈਂ ਆਸ ਕਰਦੀ ਤੁਸੀਂ ਵੀ ਸਾਰੇ ਠੀਕ ਠਾਕ ਵਧੀਆ ਹੋਵੋਗੇ, ਆਪਾਂ ਵੀ ਵਧੀਆ। ਤੇ ਆਪਾਂ ਵੇਖੋ ਸਵੇਰੇ ਚੱਲ ਗਏ ਸੀਗੇ ਅੱਡੇ ਤੋਂ, ਫਤਿਹ ਨੂੰ ਠੀਕ ਨਹੀਂ, ਫਤਿਹ ਨੂੰ ਘਰੇ ਭੇਜਤਾ ਸੀਗਾ। ਤੇ ਮੈਂ ਉੱਥੇ ਨਾ ਮੱਕੀ ਦੇ ਫੁਲਕੇ ਲੱਥਣ ਡਏ, ਉੱਥੇ ਥੋੜ੍ਹੀ ਸੇਵਾ ਕਰਨ ਡਏ ਪਏ। ਤੇ ਆਹ ਵੇਖੋ ਇਹਨਾਂ ਨੇ ਹਾਲ ਕੀ ਬਣਾਇਆ, ਆਹ ਵੇਖੋ ਗੁਰਫਤਿਹ ਦੇ ਹਾਲ, ਕੀ ਹਾਲ ਬਣਾਇਆ। ਆਹ ਪਾਊਡਰ ਡੋਲ੍ਹਿਆ ਵੇਖੋ ਕਿੰਨਾ ਬੜਾ। ਤੇ ਹੁਣ ਇੱਧਰ ਮੈਂ ਕਰਤਾ ਵਾ ਗੁਰਫਤਿਹ ਨੂੰ ਤਿਆਰ, ਇਹ ਚੱਲਿਆ ਵਾ ਆਪਣਾ ਪਾਪਾ ਨਾਲ। ਤੇ ਪਾਪਾ ਵੀ ਇੱਧਰ ਆ ਪੈਂਟਾਂ ਪੁੰਟਾਂ ਦਾ ਖਲਾਰਾ ਪਾ ਕੇ ਬੈਠ ਗਏ ਆ, ਪਤਾ ਨਹੀਂ ਕੀ ਕਰਨ ਡਏ ਸੀ। ਤੇ ਮੈਂ ਲੱਗੀ ਸੀ ਬੈੱਡ ਸ਼ੀਟ ਸਹੀ ਕਰਨ, ਤੇ ਇਹਨਾਂ ਨੇ ਅਲਮਾਰੀ ਦੇ ਵਿੱਚ ਵੀ ਪੂਰਾ ਗਾਹ ਪਾਇਆ ਪਿਆ, ਹੁਣ ਮੈਂ ਉਹ ਵੀ ਕਰਦੀ ਆ ਸਹੀ। ਤੇ ਇੱਧਰ ਮਨਮੀਤ ਦੇ ਪਾਪਾ ਤਿਆਰ ਹੋਏ, ਚੱਲ ਜਾਣਾ ਇਹਨਾਂ ਨੇ, ਗੁਰਫਤਿਹ ਨੇ ਪਾਪਾ ਨਾਲ, ਪਾਪਾ ਨਾਲ ਚੱਲ ਜਾਣਾ ਗੁਰਫਤਿਹ ਨੇ।
ਤੇ ਮੈਂ ਲਓ ਜੀ, ਮੈਂ ਇੱਥੇ ਲੱਗ ਪਈ ਅਲਮਾਰੀ ਸਾਫ਼ ਕਰਨ। ਅਲਮਾਰੀ 'ਚ ਬਹੁਤ ਜ਼ਿਆਦਾ ਗਾਹ ਪਾਇਆ ਪਿਆ ਵਾ, ਬਹੁਤ ਜ਼ਿਆਦਾ। ਪਹਿਲਾਂ ਮੈਂ ਕਿਹਾ ਅਲਮਾਰੀ ਸਾਫ਼ ਕਰਕੇ ਕੱਪੜੇ ਕੁਪੜੇ ਸਾਈਡ 'ਤੇ ਸਹੀ ਤਰ੍ਹਾਂ ਤਹਿ ਲਾ ਕੇ ਤੇ ਫਿਰ ਮੈਂ ਕਿਹਾ ਮੈਂ ਬੈੱਡ ਸ਼ੀਟ ਜਿਹੜੀ ਝਾੜਦੀ। ਗੁਰਫਤਿਹ ਨੇ ਪਾਊਡਰ ਇੰਨਾ ਜ਼ਿਆਦਾ ਡੋਲ੍ਹਿਆ ਨਾ, ਇੰਨੀ ਜ਼ਿਆਦਾ ਚੀਜ਼ਾਂ ਦੀ ਖਰਾਬੀ ਕਰਦੇ ਨਾ ਬੱਚੇ, ਬਹੁਤ ਜ਼ਿਆਦਾ। ਇਹਦੇ ਹੱਥ 'ਚ ਪਾਊਡਰ ਆ ਗਿਆ ਤੇ ਇਹਨੇ ਪਾਊਡਰ ਹੀ ਡੋਲ੍ਹ ਘੱਤਿਆ ਐਵੇਂ ਹੀ। ਬਹੁਤ ਵੇਸਟ ਕਰਦੇ ਆ ਚੀਜ਼ਾਂ ਫਤਿਹ ਹੋਣੀ। ਤੇ ਬਸ ਇੱਥੇ ਅਸੀਂ ਗੁਰਦੁਆਰਾ ਸਾਹਿਬ ਗਏ ਸੀ ਤੇ ਉੱਥੋਂ ਆਪਾਂ ਆਉਂਦੇ ਆਉਂਦੇ ਮਤਲਬ ਮੱਕੀ ਦੇ ਫੁਲਕੇ ਜਿਹੇ ਪੱਕਣੇ ਸੀ, ਆਪਾਂ ਉੱਥੇ ਘੜੀ ਸੇਵਾ ਕਰਨ ਲੱਗ ਪਏ। ਤੇ ਗੁਰਫਤਿਹ ਨੂੰ ਮੈਂ ਘਰੇ ਭੇਜਤਾ ਸੀ, ਗੁਰਸਾਹਿਬ ਘਰੇ ਸੀ ਚਾਚੂ ਉਹਦਾ, ਤੇ ਮੈਂ ਕਿਹਾ ਇਹਨੂੰ ਮੈਡੀਸਨ ਦੇ ਕੇ ਨਾ ਮੈਂ ਘਰੇ ਛੱਡ ਗਈ ਸੀ। ਮੈਂ ਕਿਹਾ ਚੱਲ ਸੌਂ ਜੂ, ਸੌਂ ਸੂੰ ਗਿਆ ਵੀ ਵੈਸੇ 2-2.5 ਘੰਟੇ ਸੌਂ ਗਿਆ, ਪਰ ਜਦੋਂ ਇਹ ਉੱਠਿਆ ਨੇ ਉਹ ਆਪਣਾ ਖਲਾਰਾ ਖਲੂਰਾ ਜਿਹਾ ਪਾ ਤਾ ਅੰਦਰ ਵੜ ਕੇ, ਤੇ ਆਣ ਕੇ ਵੇਖਿਆ ਬਹੁਤ ਜ਼ਿਆਦਾ ਇਹਨੇ ਗਾਹ ਪਾਇਆ ਸੀ। ਤੇ ਇੱਥੇ ਮਨਮੀਤ ਦੇ ਪਾਪਾ ਨੂੰ ਮੈਂ ਕਹਿਣ ਡਈ ਸੀਗੀ, ਮੈਂ ਕਿਹਾ ਤੁਸੀਂ ਆਪਣੀਆਂ ਪੈਂਟਾਂ ਜਿਹੜੀਆਂ ਜਿਸ ਤਰ੍ਹਾਂ ਰੱਖਣੀਆਂ, ਕਹਿੰਦੇ ਨਵੀਆਂ ਪੈਂਟਾਂ ਥੱਲੇ ਰੱਖ ਦੇ, ਜਿਹੜੀਆਂ ਹੁਣ ਪਾਉਣੀਆਂ ਪੂਣੀਆਂ ਵਾ ਉਹ ਮੈਂ ਮਤਲਬ ਉੱਪਰ ਰੱਖ ਲੈਣਾ, ਮੈਂ ਫਿਰ ਆਪੇ ਰੱਖ ਲਓ ਜਿਹੜੀਆਂ ਰੱਖਣੀਆਂ ਵਾ। ਤੇ ਇੱਕ ਦੋ ਪਜਾਮੇ ਕੁੜਤੇ ਇਹਨਾਂ ਦੇ ਪੁਰਾਣੇ ਸੀ, ਕਹਿੰਦੇ ਇਹ ਨਹੀਂ ਮੈਂ ਪਾਉਣੇ ਹੁਣ, ਤੇ ਮੈਂ ਕਿਹਾ ਕੱਢ ਦਿਓ ਸਾਈਡ 'ਤੇ, ਦੇ ਦਿਓ ਕਿਸੇ ਨੂੰ ਜੇ ਦੇਣੇ, ਨਹੀਂ ਦੇਣੇ ਤੇ ਤੁਸੀਂ ਘਰੇ ਪਾ ਲਿਓ ਜਿਸ ਤਰ੍ਹਾਂ ਮਰਜ਼ੀ। ਉਹ ਇਹਨਾਂ ਨੇ ਹੈਗੇ ਆਂਦੇ ਮੰਡੀ ਦੇ ਵਿੱਚ ਕਿਸੇ ਨੂੰ ਦੇ ਦਾਂਗੇ। ਤੇ ਇਹਨਾਂ ਨੇ ਦੋ ਤਿੰਨ ਪਜਾਮੇ ਕੁੜਤੇ ਆਪਣੇ ਸਾਈਡ 'ਤੇ ਕਰ ਲਏ ਸੀਗੇ, ਕਿਉਂਕਿ ਇੰਨਾ ਜ਼ਿਆਦਾ ਖਲਾਰਾ ਨਾ ਮਨਮੀਤ ਵੀ ਖਿੱਚਦੀ ਆ, ਜਦੋਂ ਇੱਕ ਕੱਪੜਾ ਨਾ ਥੱਲਿਓਂ ਖਿੱਚੀਦਾ ਨਾ ਤੇ ਉਹ ਸਾਰੀ ਜਿਹੜੀ ਤਹਿ ਤੂਹ ਲਾਈ ਦੀ, ਮੈਂ ਇੰਨੀ ਵਾਰ ਤਹਿ ਤੂਹ ਲਾ ਕੇ ਰੱਖਦੀ ਹਾਂ, ਪਰ ਫੇਰ ਪੂਰਾ ਗਾਹ ਪਾ ਲੈਂਦੇ। ਮੈਂ ਕਹਿੰਦੀ ਨਹੀਂ, ਜਦੋਂ ਇਹਨਾਂ ਗਾਹ ਗੂਹ ਚੰਗੀ ਤਰ੍ਹਾਂ ਪਾ ਲੈਂਦੇ ਨਾ, ਖਿਲਾਰਦੇ, ਫਿਰ ਕਹਿੰਦੀ ਹੁੰਦੀ ਕਿ ਚੱਲ ਖਿਲਾਰ ਲੈਣ ਦਿਓ ਫਿਰ ਚੰਗੀ ਤਰ੍ਹਾਂ, ਫਿਰ ਐਂ ਚੰਗੀ ਤਰ੍ਹਾਂ ਹੀ ਸਫਾਈ ਕਰੂੰ ਇੱਕੇ ਵਾਰੀ। ਮੇਰੇ ਬੜੇ ਦਿਨਾਂ ਦਾ ਧਿਆਨ ਸੀ ਤੇ ਪਰ ਅੱਜ ਫਤਿਹ ਨੇ ਨਾ ਮਤਲਬ ਕਿ ਮੈਨੂੰ ਮਜਬੂਰ ਕਰਤਾ ਸਾਫ਼ ਕਰਨ ਨੂੰ। ਬੈੱਡ ਦੇ ਉੱਪਰ ਮੈਂ ਲੱਗੀ ਚਾਦਰ ਚੁਦਰ ਵਿਛਾਉਣ ਤੇ ਫਿਰ ਅਲਮਾਰੀ ਵੇਖੀ, ਅਲਮਾਰੀ 'ਚ ਨਾ ਕੱਪੜੇ ਮੈਂ ਰਾਤੀ ਆਪਣੇ ਸੂਟ ਸਾਟ ਪ੍ਰੈਸ ਕੀਤੇ ਸੀ, ਉਹ ਰੱਖਣੇ, ਕੁਝ ਇਹਨਾਂ ਦੇ ਪਜਾਮੇ ਕੁੜਤੇ ਉਹ ਰੱਖਣੇ। ਮੈਂ ਕਿਹਾ ਚਲੋ ਹੁਣ ਬੈੱਡ ਅਲਮਾਰੀ ਦੀ ਵੀ ਸਫਾਈ ਜਿਹੜੀ ਕਰ ਲਾਂ ਤੇ ਫਿਰ ਮੈਂ ਮਤਲਬ ਫਿਰ ਹੀ ਰੱਖਦੀ ਹਾਂ ਕਿ ਬੈੱਡ ਸ਼ੀਟ ਫਿਰ ਹੀ ਝਾੜਦੀ ਹਾਂ। ਤੇ ਹੁਣ ਬਸ ਮੈਂ ਕਿਹਾ ਮੇਲੇ ਮੂਲੇ ਖਤਮ ਹੁੰਦੇ, ਫਿਰ ਥੋੜ੍ਹੀ ਸਾਫ਼ ਸਫਾਈ ਕਰਨ ਵਾਲੀ ਹੋਈ ਆ, ਫਿਰ ਮੈਂ ਉਹ ਸਾਫ਼ ਸਫਾਈ ਜਿਹੜੀ ਆਪਾਂ ਕਰਦੇ ਹਾਂ ਤੇ ਆਪਾਂ ਸਫਾਈ
ਤੇ ਆਓ ਸਾਥੀ ਨਿਵਾਸੀ ਪਿਆਰੀ ਸਵਾਰੀ ਸੰਗਤ।
ਸਤਿਕਾਰ ਦੇ ਵਿੱਚ ਆਖੋ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਆਓ, ਤੇਰੇ ਨਾਮ ਦੀ ਵਡਿਆਈ ਹੋ ਰਹੀ ਹੈ, ਤੇਰੀ ਜੈ ਜੈਕਾਰ ਹੋ ਰਹੀ ਹੈ। ਕਸ਼ਮੀਰ ਸਿੰਘ ਗੁਰਦੁਆਰਾ ਸਾਹਿਬ ਵੱਲੋਂ ਪ੍ਰਧਾਨ ਸਾਹਿਬ ਬਹੁਤ ਸਾਰੀ ਮਾਇਆ ਅਰਦਾਸ ਕਰਵਾਈ ਹੈ। ਪਰਮਾਤਮਾ ਕਾਰੋਬਾਰ, ਪਰਿਵਾਰ ਖੁਸ਼ੀਆਂ ਖੇੜੇ, ਦੋਹਤਰੇ ਪੋਤਰੇ ਲੰਮੀਆਂ ਉਮਰਾਂ ਕਰਨੀਆਂ, ਖਜ਼ਾਨੇ ਤੋਂ ਢੋਲ ਕਰਨੇ। ਆਖੋ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਆਓ ਬਾਬਾ ਜੀ, ਰੋਕ ਲਓ ਗੱਡੀ ਛੱਡ ਦਿਓ, ਨਾਲ ਵਿੱਚ ਮੱਕੀ ਦੀ ਰੋਟੀ ਹੈ।
ਆਪਾਂ ਇੱਥੇ ਅੱਡੇ 'ਤੇ ਆ ਗਏ ਹਾਂ ਤੇ ਆਪਾਂ ਛਕ ਲਿਆ ਵਾ ਪ੍ਰਸ਼ਾਦਾ ਪਾਣੀ ਤੇ ਉਹ ਦੀਦੀ ਹੋਣੀ ਅਜੇ ਛਕਣ ਡੇ ਤੇ ਆਪਾਂ ਉਹਨਾਂ ਦੀ ਵੇਟ ਕਰਨ ਡਏ ਹਾਂ। ਤੇ ਕਿਉਂਕਿ ਭੀੜ ਇੰਨੀ ਜ਼ਿਆਦਾ, ਅਸੀਂ ਲੰਘ ਗਏ ਤੇ ਦੀਦੀ ਹੋਣੀ ਪਿੱਛੇ ਰਹਿ ਗਏ ਸੀਗੇ, ਉਹ ਛਕਣ ਡਏ। ਫਿਰ ਮੈਂ ਕਿਹਾ ਚੱਲ ਛਕ ਕੇ ਆਉਂਦੇ, ਫਿਰ ਆਪਾਂ ਜਾਂਦੇ ਹਾਂ। ਇੰਨੀ ਜ਼ਿਆਦਾ ਭੀੜ ਸੀ ਨਾ, ਬਹੁਤ ਜ਼ਿਆਦਾ। ਤੇ ਇਹ ਹੈਗੀ ਆ ਮੰਗਲਵਾਰ ਦੀ ਵੀਡੀਓ। ਤੇ ਰਾਤ ਨੂੰ ਮਤਲਬ ਮੇਲਾ ਬਹੁਤ ਵਗਦਾ, ਮਤਲਬ ਬਹੁਤ ਸੰਗਤ ਜਾਂਦੀ, ਸਵੇਰੇ ਪੁੰਨਿਆ ਨਹਾ ਨਹਾ ਕੇ ਵਾਪਸ ਆ ਜੂਗੀ। ਮਤਲਬ ਬੜੀ ਰੌਣਕ ਆ ਸਾਡੇ ਅੱਡੇ 'ਤੇ, ਬਹੁਤ ਜ਼ਿਆਦਾ ਵਧੀਆ ਲੱਗਦਾ ਜਦੋਂ ਅੱਡੇ 'ਤੇ ਮਤਲਬ ਸੰਗਤ ਲੰਘਦੀ, ਇੰਨੀਆਂ ਟਰਾਲੀਆਂ ਟਰੈਕਟਰ ਲੰਘਦੇ, ਬੜਾ ਵਧੀਆ ਲੱਗਦਾ। ਮੋਟਰਸਾਈਕਲਾਂ 'ਤੇ ਵੀ ਮੁੰਡੇ ਮਤਲਬ ਝੰਡੇ ਝੁੰਡੇ ਲਾਏ ਹੁੰਦੇ, ਉਹ ਵੀ ਲੰਘਦੇ, ਬੜਾ ਵਧੀਆ ਲੱਗਦਾ ਵਾ। ਤੇ ਆ ਬਾਬਾ ਪਾਲਾ ਸਿੰਘ ਦੀ ਹਾਂ ਬਾਬਾ ਪਾਲਾ ਸਿੰਘ ਜੀ ਦੀ ਫੋਟੋ ਵਾ ਲਾਈ ਉਹਨਾਂ ਟਰੈਕਟਰ 'ਤੇ ਵੀਰ ਹੋਣਾਂ ਵੀ ਸਾਰੇ ਬੰਦੇ ਹੀ ਆ, ਕਈਆਂ 'ਚ ਮਤਲਬ ਜਨਾਨੀਆਂ ਵੀ ਆ, ਕਈਆਂ 'ਚ ਬੰਦੇ ਆ, ਇਸ ਤਰ੍ਹਾਂ ਕਰ ਕਰਕੇ ਸਾਰੇ ਹੱਸਣ ਡੇ। ਤੇ ਮੈਂ ਵੀ ਦੀਦੀ ਹੋਣਾਂ ਨੂੰ ਕਹਿੰਦੀ, ਮੈਂ ਕਿਹਾ ਚੱਲ ਜਾਈਏ ਅਗਾਂਹ ਆਪਾਂ ਟਰੈਕਟਰ ਜਿਹੜੇ 'ਤੇ ਮਰਜ਼ੀ ਚੜ੍ਹ ਕੇ ਚੱਲ ਜਾਈਏ ਟਰਾਲੀ 'ਚ, ਤੇ ਆਪਾਂ ਸਵੇਰੇ ਵਾਪਸ ਆ ਜਾਂਗੇ ਤਾਂ ਉਸੇ ਟਰੈਕਟਰ 'ਤੇ ਹੀ। ਵਾਧੂ ਸੰਗਤ ਆ, ਹੱਸਣ ਡਏ ਸੀ ਇੱਕ ਦੂਜੇ ਨੂੰ, ਜਾਣਾ ਕਿੱਥੇ ਆ। ਉਸ ਤਰ੍ਹਾਂ ਐਰਕਾ ਮੇਰਾ ਪਲੈਨ ਹੈਗਾ ਵਾ ਕਿ ਐਰਕਾ ਜਾਣਾ ਹੀ ਜਾਣਾ ਵਾ। ਵੇਖੋ ਗਾੜੀ ਜੇ ਤਾਂ ਕਰਮਾਂ 'ਚ ਹੋਇਆ ਫਿਰ ਆਪਾਂ ਚੱਲ ਜਾਂਗੇ, ਤੇ ਜੇ ਬਣ ਗਿਆ ਪ੍ਰੋਗਰਾਮ ਤੇ ਆਪਾਂ ਚੱਲ ਵੀ ਜਾਵਾਂਗੇ, ਹੈ ਨਾ। ਕਦੀ ਨਹੀਂ ਮੈਂ ਗੋਇੰਦਵਾਲ ਸਾਹਿਬ ਦਾ ਮੇਲਾ ਕਦੀ ਨਹੀਂ ਵੇਖਿਆ, ਕਦੀ ਨਹੀਂ ਗਈ ਵੀ, ਤੇ ਐਰਕੀ ਇਰਾਦਾ ਤੇ ਹੈਗਾ ਜੇ ਚੱਲ ਗਏ। ਤੇ ਇੱਥੇ ਸਭ ਪ੍ਰਸ਼ਾਦਾ ਪਾਣੀ ਛਕ ਕੇ ਆਉਣ ਡਈਆਂ ਸੰਗਤਾਂ, ਤੇ ਕੁਝ ਸੰਗਤਾਂ ਜਾਣ ਡਈਆਂ ਸੀਗੀਆਂ ਤੇ ਕੁਝ ਛਕ ਛਕ ਕੇ ਆਉਣ ਡਈਆਂ ਸੀਗੀਆਂ। ਵੀ ਦੀਦੀ ਹੋਣੀ ਇਹਨੇ ਛਕ ਆਈਆਂ, ਹੁਣ ਸਾਡੀ ਭੈਣ ਨਹੀਂ ਅਜੇ ਆਈ, ਅਸੀਂ ਉਹਨੂੰ ਉਡੀਕਣ ਡਏ ਹਾਂ। ਅਸੀਂ ਕਿਹਾ ਚੱਲ ਆਉਂਦੀ ਫਿਰ ਜਾਂਦੇ ਹਾਂ। ਤੇ ਆ ਵੀ ਸੰਗਤਾਂ ਵਾ ਕਿਸ ਤਰ੍ਹਾਂ ਲੰਘਣ ਡੀਆਂ, ਬੜਾ ਵਧੀਆ ਲੱਗਦਾ ਮੇਲਾ ਜਦੋਂ ਇਸ ਤਰ੍ਹਾਂ ਸਾਲ ਪਿੱਛੋਂ ਆਉਂਦੀ ਸਾਡੇ ਅੱਡੇ 'ਤੇ, ਬਹੁਤ ਜ਼ਿਆਦਾ ਰੌਣਕ ਹੁੰਦੀ ਹੈ ਅੱਡੇ 'ਤੇ, ਬੜਾ ਵਧੀਆ ਲੱਗਦਾ ਜਦੋਂ ਸੰਗਤ ਲੰਘਦੀ ਆ, ਕੋਈ ਆਉਂਦੀ ਕੋਈ ਲੰਘਦੀ ਆ, ਬੜਾ ਵਧੀਆ ਲੱਗਦਾ ਵਾ। ਆ ਗਏ ਆ ਘਰੇ। ਘਰੇ ਆਣ ਕੇ ਤੇ ਬਸ ਮੈਂ ਗੁਰਫਤਿਹ ਨੂੰ ਦੇਣ ਡਈ ਦਵਾਈ, ਕਿਉਂਕਿ ਫੁਲਕਾ ਤੇ ਇਹਨੇ ਛਕ ਲਿਆ ਉੱਥੋਂ, ਅੱਧਾ ਪਚੱਧਾ ਖਾਇਆ ਜਿੰਨਾ ਵੀ, ਤੇ ਹੁਣ ਇਹ ਸੌਂਦਾ ਜਾਣ ਡਿਆ, ਇਸ ਤਰ੍ਹਾਂ ਪੈ ਗਏ। ਤੇ ਮੈਂ ਕਿਹਾ ਪਹਿਲਾਂ ਦਵਾਈ ਦੇ ਦਾਂ, ਫਿਰ ਮੈਂ ਰਸੋਈ ਸਾਫ਼ ਕਰਨ ਵਾਲੀ ਹੈ, ਥੋੜ੍ਹੇ ਭਾਂਡੇ ਸਾਫ਼ ਕਰਨ ਵਾਲੇ, ਦੁੱਧ ਕੱਢਣ ਵਾਲਾ, ਮੈਂ ਫਿਰ ਮੈਂ ਕੱਢਦੀ ਹਾਂ। ਪਹਿਲਾਂ ਮੈਂ ਦਵਾਈ ਦੇ ਦਾਂ ਇਹਨਾਂ ਨੂੰ। ਤੇ ਮੰਮੀ ਤੇ ਪਾਪਾ ਪੈ ਗਏ, ਬਿਸਤਰਾ ਵਿਛਾ ਵਿਛੂ ਦਿੱਤਾ ਉਹਨਾਂ ਦਾ, ਉਹ ਡਏ ਫੋਨ ਵੇਖਣ ਆਪਣਾ ਤੇ ਮੈਂ ਡਈ ਹਾਂ ਦਵਾਈ ਦੇਣ। ਉਸ ਤੋਂ ਬਾਅਦ ਮੈਂ ਮਨਮੀਤ ਨੂੰ ਕਿਹਾ, ਮਨਮੀਤ ਤੂੰ ਵੀ ਖਾ ਲਾ ਆ ਜਾ, ਕਿ ਮਨਮੀਤ ਨੂੰ ਵੀ ਦੇ ਦਿੱਤੀ। ਪਹਿਲਾਂ ਮੈਂ ਫਤਿਹ ਵਾਸਤੇ ਪਾਣੀ ਲੈ ਕੇ ਆਈ ਤੇ ਇਹਨੇ ਪਾਣੀ ਬੈੱਡ 'ਤੇ ਡੋਲ੍ਹਤਾ।
ਇੰਨਾ ਜ਼ਿਆਦਾ ਤੰਗ ਕਰਦੇ ਨਾ ਕਿਸੇ ਵੇਲੇ ਇੰਨਾ, ਜਦੋਂ ਜ਼ਿਆਦਾ ਨਾ ਨਾ ਠੀਕ ਹੋਣ ਉਦੋਂ ਤੇ ਜ਼ਿਆਦਾ ਹੀ ਕਰਦਾ ਵਾ ਨਾ ਫਿਰ ਇਹ। ਆਪਾਂ ਇੱਥੇ ਦੋਵਾਂ ਬੱਚਿਆਂ ਨੂੰ ਦਵਾਈ ਦੇ ਕੇ, ਮਨਮੀਤ ਨੂੰ ਤੇ ਗੁਰਫਤਿਹ ਨੂੰ ਦਵਾਈ ਦੇ ਕੇ, ਉਸ ਤੋਂ ਬਾਅਦ ਮੈਂ ਆ ਗਈ ਰਸੋਈ 'ਚ ਤੇ ਇੱਥੇ ਦੁੱਧ ਸਾਂਭਣ ਦੇ ਲੱਗੀ ਸੀ ਕਿ ਦੁੱਧ ਪੀਣ ਵਾਲਾ ਕੱਢਣਾ, ਦੁੱਧ ਤੋਂ ਮਲਾਈ ਲਾਹੁਣੀ ਸੀ ਤੇ ਫਿਰ ਮੈਂ ਪੀਣ ਵਾਲਾ ਗਰਮ ਕਰਨਾ ਬੱਚਿਆਂ ਨੂੰ ਦੇਣਾ ਸੀ। ਤੇ ਉਹ ਮੈਂ ਕੱਢ ਕੁੱਢ ਕੇ ਮਲਾਈ ਲਾਹ ਕੇ ਤੇ ਆਪਣਾ ਪੀਣ ਵਾਲਾ ਜਿਹੜਾ ਉਹ ਮੈਂ ਤਸਲੇ 'ਚ ਹੀ ਰੱਖਤਾ ਸੀ ਤੇ ਕੁਝ ਸਾਫ਼ ਕਰਨ ਵਾਲੇ ਸੀ ਭਾਂਡੇ, ਸ਼ਾਮਾਂ ਦੀ ਚਾਹ ਵਾਲੇ ਦੋ ਕੁ ਭਾਂਡੇ ਸੀਗੇ, ਉਹ ਹੀ ਕੁਝ ਦੁੱਧ ਵਾਲਾ ਤਸਲਾ ਵਿਹਲਾ ਹੋ ਜਾਣਾ, ਸਾਰੇ ਭਾਂਡੇ ਭੂੰਡੇ ਸਾਫ਼ ਜਿਹੜੇ ਮੈਂ ਕਰ ਲੂੰਗੀ। ਤੇ ਇੱਥੇ ਨਾ ਮਨਮੀਤ ਨੇ ਸ਼ਾਇਦ, ਮਨਮੀਤ ਨੂੰ ਮੈਂ ਕਿਹਾ ਥੋੜ੍ਹੀ ਵੀਡੀਓ ਬਣਾ ਦੇ ਮਨਮੀਤ, ਪਰ ਕੈਮਰਾ ਇੰਨਾ ਜ਼ਿਆਦਾ ਹਿਲਾਇਆ ਨਾ ਵੀ ਵੀਡੀਓ ਦੇ ਵਿੱਚ ਬਹੁਤ ਮਤਲਬ ਕਿ ਸਹੀ ਜਿਹਾ ਨਹੀਂ ਲੱਗਣ ਡਿਆ, ਇੰਨਾ ਕੈਮਰਾ ਹਿਲਾਉਣ ਡਈ ਨਾ ਇਹ। ਤੇ ਪਲੀਜ਼ ਵੀਡੀਓ ਨੂੰ ਨਾ ਫੁੱਲ ਵਾਚ ਕਰਿਆ ਕਰੋ ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਤੇ ਵੀਡੀਓ ਨਾ ਸਕਿੱਪ ਨਾ ਕਰਿਆ ਕਰੋ ਪਲੀਜ਼, ਤਾਂ ਜੋ ਆਪਣਾ ਜਿਹੜਾ ਵਾਚ ਟਾਈਮ ਹੈ ਜਲਦੀ ਜਲਦੀ ਕੰਪਲੀਟ ਹੋ ਜੇ ਤੇ ਫਿਰ ਆਪਾਂ ਵੀ ਚਲੋ ਹੈ ਨਾ ਕਿ ਬੇਫਿਕਰੇ ਜਿਹੇ ਹੋ ਜਾਂਗੇ। ਹੁਣ ਵਾਚ ਟਾਈਮ ਦੀ ਬਹੁਤ ਜ਼ਿਆਦਾ ਟੈਨਸ਼ਨ ਜਿਹੀ ਆ ਥੋੜ੍ਹੀ, ਚਲੋ ਵਾਚ ਟਾਈਮ ਆਪਣਾ ਜਿਹੜਾ ਪੂਰਾ ਹੋ ਜੇ। ਤੇ ਆਹ ਵੇ ਕਮਲੋ ਇੰਨਾ ਕੈਮਰਾ ਹਿਲਾਉਣ ਡਈ। ਬਸ ਮੈਂ ਦੁੱਧ ਗਰਮ ਰੱਖ ਕੇ ਨਾਲ ਹੀ ਥੋੜ੍ਹੀ ਖੰਡ ਪਾ ਕੇ ਤੇ ਇੱਧਰ ਮੈਂ ਇੱਕ ਸਾਈਡ ਤੇ ਲੱਗ ਪਈ ਸੀਗੀ ਭਾਂਡੇ ਸਾਫ਼ ਕਰਨ। ਤੇ ਭਾਂਡੇ ਭੂੰਡੇ ਸਾਫ਼ ਕਰਕੇ ਤੇ ਉਸ ਤੋਂ ਬਾਅਦ ਮੈਂ ਮਤਲਬ ਨਹਾਉਣਾ ਸੀ ਅਜੇ, ਬੱਚੇ ਮੈਂ ਆਣ ਕੇ ਨਵਾ ਕੇ ਉਹਨਾਂ ਨੂੰ ਦਵਾਈ ਦਵੂਈ ਦੇ ਦਿੱਤੀ ਆ। ਤੇ ਆਪ ਅਜੇ ਮੈਂ ਨਹਾਉਣਾ, ਮੈਂ ਕਿਹਾ ਚੱਲ ਮੈਂ ਹੁਣ ਗਰਮੀ ਵਾਲਾ ਪਹਿਲਾਂ ਸਾਰਾ ਕੰਮ ਕੁੰਮ ਫਿਨਿਸ਼ ਕਰ ਲਾਂ ਹੈ ਨਾ, ਰਸੋਈ ਰਸੂਈ ਸਾਫ਼ ਕਰਕੇ, ਭਾਂਡੇ ਧੋ ਕੇ, ਫਿਰ ਮੈਂ ਨਹਾ ਕੇ ਫਿਰ ਕੱਪੜੇ ਚੇਂਜ ਕਰਕੇ ਤੇ ਫਿਰ ਹੀ ਪੈਂਦੀ ਹਾਂ। ਮੈਂ ਨਾਲੇ ਬੱਚਿਆਂ ਨੂੰ ਇਹ ਸੌਂਦੇ ਜਾਣ ਡੇ, ਇਹਨਾਂ ਨੂੰ ਦਵਾਈ ਦਵੂਈ ਦੇ ਕੇ, ਦੁੱਧ ਪਿਆ ਕੇ ਤੇ ਮੈਂ ਸਵਾ ਦਾਂ, ਫਿਰ ਮੈਂ ਆਪਾਂ।